ਧੁੰਦ ਤੇ ਟਰੈਕ ਤੇ ਚੱਲ ਰਹੇ ਕੰਮ ਕਾਰਨ ਪਿਛਲੇ ਕੁਝ ਦਿਨਾਂ ਤੋਂ ਕਈ ਟ੍ਰੇਨਾਂ ਲੇਟ ਚੱਲ ਰਹੀਆਂ ਨੇ ਅਤੇ ਕਈਆਂ ਨੂੰ ਡਾਇਵਰਟ ਕੀਤਾ ਗਿਆ ਹੈ। ਕਈ ਟ੍ਰੇਨ ਉਹਨਾਂ ਸਟੇਸ਼ਨਾਂ ਤੇ ਨਹੀਂ ਰੁਕ ਰਹੀਆਂ ਜਿੱਥੇ ਪਹਿਲਾਂ ਉਹਨਾਂ ਦਾ ਸਟਾਪੇਜ ਸੀ। ਅਜਿਹੇ ਵਿੱਚ ਜਿਨ੍ਹਾਂ ਨੇ ਪਹਿਲਾਂ ਤੋਂ ਟਿਕਟ ਬੁੱਕ ਕੀਤਾ ਹੈ, ਉਹਨਾਂ ਨੂੰ ਕਾਫੀ ਦਿੱਕਤ ਹੋ ਰਹੀ ਹੈ। ਉਹ ਇਸ ਗੱਲ ਤੋਂ ਪਰੇਸ਼ਾਨ ਹਨ ਕਿ ਆਖਿਰ ਉਹ ਟ੍ਰੇਨ ਨੂੰ ਕਿੱਥੋਂ ਫੜਨ ਤੇ ਆਪਣੀ ਯਾਤਰਾ ਕਿਵੇਂ ਸ਼ੁਰੂ ਕਰਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਟ੍ਰੇਨ ਦੀ ਰਨਿੰਗ ਸਟੇਟਸ ਲਈ ਵੇਅਰ is my train ਨੂੰ ਕਰੋੜਾਂ ਲੋਕ ਇਸਤੇਮਾਲ ਕਰਦੇ ਨੇ, ਪਰ ਇਸ ਸਮੇਂ ਇਸ ਐਪ ਤੋਂ ਵੀ ਸਹੀ ਜਾਣਕਾਰੀ ਨਹੀਂ ਮਿਲ ਰਹੀ। ਆਓ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਰੇਲ ਦੀ ਸਭ ਤੋਂ ਸਹੀ ਜਾਣਕਾਰੀ ਤੁਹਾਨੂੰ ਕਿੱਥੋਂ ਮਿਲੇਗੀ। ਜੇਕਰ ਤੁਹਾਨੂੰ ਯਾਤਰਾ ਕਰਨੀ ਹੈ ਤਾਂ ਤੁਸੀਂ ਪਹਿਲਾਂ 139 ਤੇ ਕਾਲ ਕਰੋ, ਉਸ ਦੇ ਬਾਅਦ ਦੱਸੇ ਨਿਰਦੇਸ਼ਾਂ ਦਾ ਪਾਲਣ ਕਰੋ ਅਤੇ ਪਤਾ ਲਗਾਓ ਕਿ ਤੁਸੀਂ ਜਿਸ ਸਟੇਸ਼ਨ ਤੋਂ ਯਾਤਰਾ ਸ਼ੁਰੂ ਕਰਨ ਵਾਲੇ ਹੋ, ਉੱਥੇ ਇਹ ਟ੍ਰੇਨ ਰੁਕੇਗੀ ਜਾਂ ਨਹੀਂ। ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ inquiry.indianrail.government.in ਤੇ ਜਾ ਕੇ ਆਪਣੀ ਟ੍ਰੇਨ ਬਾਰੇ ਜ਼ਰੂਰ ਸਰਚ ਕਰੋ। ਜੇਕਰ ਇਹ ਸਾਈਟ ਤੁਹਾਨੂੰ ਦੱਸਦੀ ਹੈ ਕਿ ਫਲਾਣੇ ਸਟੇਸ਼ਨ ਤੇ ਇਹ ਟ੍ਰੇਨ ਕੈਂਸਲ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਉੱਥੇ ਇਹ ਟ੍ਰੇਨ ਜਾਏਗੀ ਪਰ ਰੁਕੇਗੀ ਨਹੀਂ। ਇਸ ਸਾਈਟ ਤੇ ਟ੍ਰੇਨ ਨੰਬਰ ਤੇ ਸਟੇਸ਼ਨ ਦੇ ਨਾਂ ਨਾਲ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਤੀਜਾ ਤਰੀਕਾ ਇਹ ਹੈ ਕਿ ਤੁਸੀਂ Google Play Store ਜਾਂ Apple App Store ਤੋਂ National Train Inquiry System app ਨੂੰ ਆਪਣੇ ਫੋਨ 'ਚ ਡਾਊਨਲੋਡ ਕਰੋ। ਇਸ ਐਪ ਦੀ ਮਦਦ ਨਾਲ ਤੁਸੀਂ ਆਪਣੀ ਟ੍ਰੇਨ ਦੀ ਲਾਈਵ ਲੋਕੇਸ਼ਨ, ਕਿਸੇ ਸਟੇਸ਼ਨ ਤੇ ਸਟਾਪੇਜ, ਕੈਂਸਲੇਸ਼ਨ ਆਦਿ ਬਾਰੇ ਜਾਣਕਾਰੀ ਹਾਸਲ ਕਰ ਸਕੋਗੇ। ਜੇਕਰ ਕਿਸੇ ਟ੍ਰੇਨ ਨੂੰ ਰੀਸ਼ਡਿਊਲ ਕੀਤਾ ਗਿਆ ਹੈ ਤਾਂ ਉਸ ਦੀ ਜਾਣਕਾਰੀ ਵੀ ਇਸ ਐਪ ਤੇ ਤੁਹਾਨੂੰ ਮਿਲ ਜਾਵੇਗੀ।